Sarbjit sangrurvi ਦੀ ਰਚਨਾ। ਰਹਿੰਦੀ ਏ ਭੁੱਖ ਸਾਨੂੰ ਤੇਰੇ ਦੀਦਾਰ ਦੀ, ਤੇਰੇ ਦੀਦਾਰ ਦੀ। ਰਹਿੰਦੀ ਏ ਭੁੱਖ ਸਾਨੂੰ ਤੇਰੇ ਦੀਦਾਰ ਦੀ, ਤੇਰੇ ਦੀਦਾਰ ਦੀ। ਬਿਨ ਤੇਰੇ ਲੱਗੇ ਹੁਣ ਤਾਂ, ਬਿਨ ਤੇਰੇ ਲੱਗੇ ਹੁਣ ਤਾਂ ਮੌਤ ਵਾਜਾਂ ਮਾਰਦੀ, ਮੌਤ ਵਾਜਾਂ ਮਾਰਦੀ। ਬਿਨ ਤੇਰੇ ਲੱਗੇ ਹੁਣ ਤਾਂ ਮੌਤ ਵਾਜਾਂ ਮਾਰਦੀ, ਮੌਤ ਵਾਜਾਂ ਮਾਰਦੀ। ਅੱਜ ਵੀ ਉਡੀਕ ਮੈਨੂੰ, ਅੱਜ ਵੀ ਉਡੀਕ ਮੈਨੂੰ ਨਿੱਤ ਤੇਰੀ ਐ। ਅੱਜ ਵੀ ਉਡੀਕ ਮੈਨੂੰ ਨਿੱਤ ਤੇਰੀ ਐ, ਨਿੱਤ।